ਅੰਮ੍ਰਿਤਸਰ ਦਾ ਰਣਜੀਤ ਐਵਨਿਊ ਸਭ ਤੋਂ ਪੌਸ਼ ਇਲਾਕਾ ਮੰਨਿਆ ਜਾਂਦਾ ਹੈ, ਤਾਂ ਅਕਸਰ ਲੋਕ ਇੱਥੇ ਘੁੰਮਣ ਫਿਰਨ ਵਾਸਤੇ ਆਉਂਦੇ ਨੇ, ਲੇਕਿਨ ਉਹਨਾਂ ਲੋਕਾਂ ਨੂੰ ਨਸ਼ੇ ਦਾ ਸ਼ਿਕਾਰ ਬਣਾਉਣ ਵਾਸਤੇ ਤਸਕਰ ਵੀ ਇੱਥੇ ਡੇਰਾ ਡਾਏ ਬੈਠੇ ਨੇ। ਤਾਂ ਉਹਨਾਂ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਅੰਮ੍ਰਿਤਸਰ ਦੇ ਥਾਣਾ ਰਣਜੀਤ ਐਵਨਿਊ ਪੁਲਿਸ ਸਟੇਸ਼ਨ ਵੱਲੋਂ ਕੀਤੀ ਗਈ, ਜਿਹਦੇ ਵਿੱਚ ਕਿ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਇੱਥੇ ਸਿਰਫ ਨਸ਼ੇ ਦੀ ਸਪਲਾਈ ਕਰਨ ਵਾਸਤੇ ਹੀ ਆਉਂਦੇ ਸਨ। ਤਾਂ ਜਦੋਂ ਰਾਤ ਵੇਲੇ ਇੱਥੇ ਲੋਕ ਆਉਂਦੇ ਸਨ ਘੁੰਮਣ ਫਿਰਨ ਵਾਸਤੇ, ਤਾਂ ਉਹ ਲੋਕ ਵੀ ਆਪਣਾ ਕਾਰੋਬਾਰ ਸ਼ੁਰੂ ਕਰ ਦਿੰਦੇ ਸਨ। ਤਾਂ ਬੜੀ ਬਰੀਕੀ ਦੇ ਨਾਲ ਲੋਕਾਂ ਦੇ ਵਿੱਚ ਵੜੇ ਹੋਏ ਇਹਨਾਂ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਏਸੀਪੀ ਵਰਿੰਦਰ ਸਿੰਘ ਕੋਸਾ ਜੀ ਮੌਜੂਦ ਨੇ। ਸਰ, ਕੀ ਡਿਟੇਲਸ ਨੇ ਇਹਨਾਂ ਦੀਆਂ ਸਾਰੀਆਂ, ਜਿਹੜੀਆਂ ਤਿੰਨ ਬੰਦੇ ਫੜੇ ਆ, ਕਿਉਂਕਿ ਇਲਾਕਾ ਨੈਚੁਰਲੀ ਇੱਕ ਪੌਸ਼ ਇਲਾਕਾ ਹੈ, ਲੋਕ ਆਉਂਦੇ ਜਾਂਦੇ ਨੇ?
ਅ, ਇਹ ਜੀ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜੋ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜ- ਗਈ ਹੈ, ਜਿਸ ਦੇ ਤਹਿਤ ਸਾਡੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਸਮੇਂ-ਸਮੇਂ ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ, ਉੱਥੇ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿੰਨੇ ਅ, ਅ, ਜੋ ਨਸ਼ੇ ਦੇ ਆਦੀ ਨੇ ਵੇਚਣ ਦੇ, ਉਹਨਾਂ ਦੇ ਘਰਾਂ ਤੇ ਰੇਡਸ ਕਰਕੇ ਸਰਚ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੀ ਸਾਡੇ ਵੱਲੋਂ ਰਣਜੀਤ ਐਵਨਿਊ ਦੇ ਵਿੱਚ ਅ, ਕੁਝ ਦਿਨ ਪਹਿਲਾਂ ਇਨਫੋਰਮੇਸ਼ਨ ਵੀ ਮਿਲੀ ਸੀ, ਜਿਸ ਤਹਿਤ ਸਾਡੇ ਵੱਲੋਂ ਨਾਕਾਬੰਦੀ ਵੀ ਕੀਤੀ ਗਈ ਸੀ, ਜਿਸ ਵਿੱਚ ਅ, ਨਾਕਾ ਪਾਰਟੀ ਨੂੰ ਖਾਸ ਤੌਰ ਤੇ ਨਸ਼ਿਆਂ ਪ੍ਰਤੀ ਬਰੀਫ ਕੀਤਾ ਗਿਆ ਸੀ। ਸੋ ਸਾਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦੋਂ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਵੱਲੋਂ ਜੋ ਅ, ਕਾਫੀ ਇਨਫੇਮਸ ਨਸ਼ਾ ਤਸਕਰ ਇਸ ਏਰੀਏ ਦੇ, ਜੋ ਕਿ ਲਾਲ ਕੁਆਟਰਸ ਦੇ ਵਿੱਚ, ਫੈਜ਼ਪੁਰਾ ਦੇ ਵਿੱਚ, ਕਰਮਪੁਰਾ ਦੇ ਵਿੱਚ, ਸੰਜੇ ਗਾਂਧੀ ਕਲੋਨੀ 'ਚ, ਮਜੀਠਾ ਰੋਡ ਏਰੀਆ ਤੇ ਕਾਫੀ ਅ, ਜ਼ਿਆਦਾ ਨਸ਼ੇ ਦੀ ਤਸਕਰੀ ਕਰ ਰਹੇ ਸਨ। ਇਸ ਵਿੱਚ ਜੋ ਸਭ ਤੋਂ ਪਹਿਲਾ ਨਾਮ ਹੈ ਜੀ ਰਵੀ ਉਰਫ ਨਿੰਜਾ, ਜੋ ਕਿ ਫੈਜ਼ਪੁਰੇ ਦਾ ਰਹਿਣ ਵਾਲਾ ਵਾ। ਇਹ ਕਾਫੀ ਨਟੋਰੀਅਸ ਸੀਗਾ ਨਸ਼ੇ ਵੇਚਣ ਦੇ ਵਿੱਚ। ਇਸ ਦੇ ਖਿਲਾਫ ਸਾਨੂੰ ਕਾਫੀ ਸ਼ਿਕਾਇਤਾਂ ਵੀ ਮਸੂਲ ਹੋਈਆਂ ਸਨ। ਸੋ ਇਸ ਕੋਲੋਂ ਸਾਨੂੰ ਸੌ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਜੋ ਦੂਸਰਾ ਮੁਕੱਦਮਾ ਜੀ, ਇਹ ਰਾਜ ਉਰਫ ਰਾਜਾ, ਇਹ ਵੀ ਕਰਮਪੁਰੇ ਦਾ ਰਹਿਣ ਵਾਲਾ, ਇਹ ਵੀ ਕਾਫੀ ਹੱਦ ਤੱਕ ਨਸ਼ਾ ਤਸਕਰੀ ਇਸ ਏਰੀਆ ਦੇ ਵਿੱਚ ਕਰ ਰਿਹਾ ਸੀ। ਇਸ ਕੋਲੋਂ ਸਾਨੂੰ ਪਚਾਸੀ ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਇੱਕ ਜੋ ਤੀਸਰਾ ਦੋਸ਼ੀ ਹੈ, ਫੈਜ਼ਪੁਰੇ ਦਾ ਰਹਿਣ ਵਾਲਾ ਵਾ, ਸੰਦੀਪ ਉਰਫ ਮਿੱਠੂ, ਇਸ ਕੋਲੋਂ ਸਾਨੂੰ ਇੱਕ ਸੌ ਦਸ ਗ੍ਰਾਮ ਰਿਕਵਰ ਹੋਈ ਹੈ। ਸੋ ਇਹਨਾਂ ਸਾਰੇ ਦੋਸ਼ੀਆਂ ਨੂੰ ਅਰੈਸਟ ਕਰਕੇ, ਇਹਨਾਂ ਕੋਲੋਂ ਰਿਕਵਰੀ ਕਰਕੇ ਅਸੀਂ ਇਹਨਾਂ ਦੇ ਜੋ ਬੈਕਵਰਡ ਲਿੰਕੇਜਸ ਆ, ਜੋ ਵੱਡੇ ਨਸ਼ਾ ਤਸਕਰ ਨੇ ਜਿਸ ਕੋਲੋਂ ਇਹ ਖਰੀਦ ਕੇ ਲੈ ਕੇ ਆਉਂਦੇ ਨੇ, ਸੋ ਬਿਗ ਫਿਸ਼ਿਸ ਤੱਕ ਅਸੀਂ ਪਹੁੰਚੇ ਹਾਂ। ਉਹਨਾਂ ਨੂੰ ਇਸ ਕੇਸ ਦੇ ਵਿੱਚ ਨਾਮਜ਼ਦ ਵੀ ਕੀਤਾ ਵਾ। ਬਹੁਤ ਜਲਦੀ ਉਹਨਾਂ ਨੂੰ ਵੀ ਕਾਬੂ ਕਰਕੇ ਉਹਨਾਂ ਕੋਲੋਂ ਵੱਡੀ ਰਿਕਵਰੀ ਕੀਤੀ ਜਾਊਗੀ ਜੀ।
ਸਰ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਰਣਜੀਤ ਐਵਨਿਊ ਦੇ ਨਹੀਂ ਨੇ, ਪਰ ਰਣਜੀਤ ਐਵਨਿਊ ਦੀ ਇੱਕ ਤਰ੍ਹਾਂ ਦੀ ਮਾਰਕੀਟ ਯੂਜ਼ ਕਰਦੇ ਸੀ ਕਿ ਇੱਥੇ ਆ ਕੇ ਜਰਾ ਸਮਾਨ ਵੇਚਦੇ ਸੀ।
ਬਿਲਕੁਲ ਜੀ, ਜੋ ਸਾਨੂੰ ਇਹ ਖਾਸ ਤੌਰ ਤੇ ਸ਼ਿਕਾਇਤਾਂ ਲਾਲ ਕੁਆਟਰਸ ਰਣਜੀਤ ਐਵਨਿਊ ਚੋਂ ਮਿਲਦੀਆਂ ਸਨ, ਜੋ ਲਾਲ ਕੁਆਟਰਸ ਤੇ ਕਰਮਪੁਰਾ, ਫੈਜ਼ਪੁਰਾ ਬਿਲਕੁਲ ਇੱਕ ਦੂਜੇ ਨਾਲ ਸਟਕ ਨਾਲ ਜੁੜਿਆ ਹੋਇਆ ਵਾ। ਸੋ ਇਹ ਭਾਵੇਂ ਰਿਹਾਇਸ਼ੀ ਮਜੀਠਾ ਰੋਡ ਦੇ ਸਨ, ਬਟ ਜੋ ਆਪਣਾ ਨਸ਼ਾ ਤਸਕਰੀ ਦਾ ਕੰਮ ਆ, ਇਹ ਇੱਧਰਲੇ ਪਾਸੇ ਅ, ਕਰਮਪੁਰੇ 'ਚ, ਲਾਲ ਕੁਆਟਰਾਂ ਦੇ ਵਿੱਚ, ਅ, ਬਾਈਪਾਸ ਵਾਲੇ ਨਾਲ ਲੱਗਦੇ ਏਰੀਏ ਦੇ ਵਿੱਚ ਇੱਥੇ ਵੀ ਕਾਫੀ ਅ, ਕੰਮ ਕਰਦੇ ਸਨ। ਸੋ ਇਸ ਕਰਕੇ ਰਣਜੀਤ ਐਵਨਿਊ ਦੇ ਲੋਕਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ।
ਤੇ ਸਰ, ਇਹ ਅ, ਤਿੰਨੋਂ ਇਕੱਠੇ ਕੰਮ ਕਰਦੇ ਸੀ ਕਿ ਅਲੱਗ-ਅਲੱਗ ਸੀਗੇ?
ਜੋ ਇਹ ਤਿੰਨੇ ਜੀ, ਇਹ ਨਸ਼ਾ ਤਸਕਰ ਅਲੱਗ-ਅਲੱਗ ਕੰਮ ਕਰਦੇ ਨੇ, ਬਟ ਜੋ ਇਹਨਾਂ ਦੀਆਂ ਪਿੱਛੇ ਟੀਮਾਂ ਨੇ ਜੋ ਕੰਮ ਕਰ ਰਹੀਆਂ ਨੇ, ਜੋ ਵੱਡੇ ਨਸ਼ਾ ਤਸਕਰ ਹੈ ਜਿਨ੍ਹਾਂ ਕੋਲੋਂ ਇਹ ਖਰੀਦ ਕੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਵਾ ਤੇ ਬਹੁਤ ਜਲਦੀ ਇਹਨਾਂ ਦੀ ਜੋ ਅਸਲ ਟੀਮਾਂ ਨੇ ਪਿੱਛੇ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਇਸ ਵਿੱਚ ਅਰੈਸਟ ਕਰਕੇ, ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ।
ਕਿਸ ਤਰ੍ਹਾਂ ਅ, ਕਿੰਨੇ ਕੁ ਲੋਕ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਜਿਹੜੇ ਅ, ਤੁਸੀਂ ਸਮਝਦੇ ਹੋ ਕਿ ਇਸ ਇਲਾਕੇ 'ਚ ਆਪਰੇਟ ਕਰਦੇ, ਕਿਉਂਕਿ ਇੱਕ ਵੀਆਈਪੀ ਇਲਾਕਾ ਰਣਜੀਤ ਐਵਨਿਊ ਮੰਨਿਆ ਜਾਂਦਾ?
ਜੋ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਵੀ ਸਾਨੂੰ ਸਮੇਂ-ਸਮੇਂ 'ਤੇ ਅਲੱਗ-ਅਲੱਗ ਜੋ ਕਾਊਂਟਰ ਇੰਟੈਲੀਜੈਂਸ ਦੀਆਂ ਜਾਂ ਸਟੇਟ ਇੰਟੈਲੀਜੈਂਸ ਦੀਆਂ ਜਾਂ ਲੋਕਲ ਜੋ ਸਾਡੇ ਸਪੈਸ਼ਲ ਬ੍ਰਾਂਚਾਂ ਨੇ, ਉਹਨਾਂ ਵੱਲੋਂ ਵੀ ਸਾਨੂੰ ਇਨਫੋਰਮੇਸ਼ਨ ਰਿਸੀਵ ਹੁੰਦੀ ਹੈ ਨਸ਼ਾ ਤਸਕਰਾਂ ਬਾਰੇ। ਸੋ ਸਾਡੇ ਕਰੀਬ ਸਾਡੇ ਕੋਲ ਪੰਜ ਸੱਤ ਹੋਰ ਦੀ ਇਨਫੋਰਮੇਸ਼ਨ ਹੈਗੀ ਆ, ਉਹਨਾਂ 'ਤੇ ਵੀ ਸਾਡੀ ਪੂਰੀ ਨਿਗਾਹ ਨਿਗਾਹ ਹੈ ਅਤੇ ਬਹੁਤ ਜਲਦੀ ਉਹਨਾਂ ਨੂੰ ਵੀ ਕਾਬੂ ਕਰਕੇ ਉਹਨਾਂ ਕੋਲੋਂ ਬਣਦੀ ਰਿਕਵਰੀ ਕੀਤੀ ਜਾਊਗੀ ਜੀ।
ਰਣਜੀਤ ਐਵਨਿਊ ਨੂੰ ਕਿਉਂ ਇਹਨਾਂ ਨੇ ਇੱਕ ਤਰ੍ਹਾਂ ਦੀ ਮਾਰਕੀਟ ਬਣਾਇਆ?
ਦੇਖੋ ਜੀ, ਨਸ਼ੇ ਦੀ ਜਿੱਥੇ ਆਦੀ ਲੋਕ ਹੁੰਦੇ ਨੇ, ਜਿੱਥੇ ਨਸ਼ੇ ਦੀ ਆਦਤ ਪਈ ਹੁੰਦੀ ਨੇ, ਸੋ ਲਾਲਪੁਰੇ ਦੇ ਵਿੱਚ ਕਾਫੀ ਲੋਕ ਆਦੀ ਨੇ, ਜਿਨ੍ਹਾਂ ਵਿੱਚ ਸਾਡੇ ਵੱਲੋਂ ਸਮੇਂ-ਸਮੇਂ 'ਤੇ ਜੋ ਜਾਗਰੂਕਤਾ ਮਾਰਚ ਵੀ ਕੀਤੇ ਜਾਂਦੇ ਨੇ, ਸੈਮੀਨਾਰਸ ਵੀ ਕੀਤੇ ਜਾਂਦੇ ਨੇ, ਅਲੱਗ-ਅਲੱਗ ਪਿੱਛੇ ਗੇਮਸ ਦੇ ਪ੍ਰੋਗਰਾਮ ਵੀ ਕਰਾਏ ਗਏ ਨੇ, ਤਾਂ ਕਿ ਇਹੋ ਜਿਹੇ ਲੋਕ ਨਸ਼ੇ 'ਚੋਂ ਨਿਕਲ ਕੇ ਨੋਰਮਲ ਜ਼ਿੰਦਗੀ ਦੇ ਵਿੱਚ ਆਉਣ।
ਜੀ।
But at the same time supply chain ਨੂੰ ਖਤਮ ਕਰਨ ਲਈ ਸਾਡੇ ਵੱਲੋਂ ਨਸ਼ਾ ਤਸਕਰਾਂ 'ਤੇ ਵੀ ਰੇਡਸ ਵੀ ਕੀਤੇ ਜਾਂਦੇ ਨੇ, ਜਿਵੇਂ ਇਹ ਕਾਬੂ ਕਰਕੇ ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ 'ਚ ਭੇਜਿਆ ਗਿਆ। ਮੈਨੂੰ ਲੱਗਾ ਕਿ ਇਸ ਚੀਜ਼ ਨਾਲ ਕਾਫੀ ਠੱਲ੍ਹ ਪਊਗੀ ਅਤੇ ਏਰੀਆ ਸਾਡਾ ਸ਼ਾਂਤ ਹੋਊਗਾ, ਕੋਈ ਹੋਰ ਨਵਾਂ ਬੰਦਾ ਨਸ਼ੇ 'ਤੇ ਨਾ ਲੱਗੂਗਾ ਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਜੀ ਇਹ ਅ, ਗੱਲ ਸਾਹਮਣੇ ਆਈ ਹੈ?
ਇਹ ਹੁਣ ਇਹਨਾਂ ਦੀ ਪੁੱਛਗਿੱਛ ਤੋਂ ਤਾਂ ਆਇਆ ਕਿ ਕਰੀਬ ਛੇ ਸੱਤ ਮਹੀਨੇ ਸਾਲ ਤੋਂ ਹੀ ਕੰਮ ਕਰ ਰਹੇ ਸਨ, ਬਟ ਸਾਨੂੰ ਪਿਛਲੇ ਦਿਨੀ ਦਸ ਪੰਦਰਾਂ ਦਿਨ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਸੀ ਅਤੇ ਉਦੋਂ ਤੋਂ ਅਸੀਂ ਇਹਨਾਂ ਪਿੱਛੇ ਪੂਰੇ ਹੱਥ ਧੋ ਕੇ ਲੱਗੇ ਹੋਏ ਸੀ ਜੀ।
ਇਹ ਸਰ ਇਹ ਅ, ਪੈਦਲ ਤੁਰ ਫਿਰ ਕੇ ਕਰਦੇ ਸੀ ਜਾਂ ਕੋਈ ਅੱਡਾ ਬਣਾਇਆ ਸੀ ਇਹਨਾਂ ਨੇ ਇੱਕ ਜਗ੍ਹਾ ਦੇ ਉੱਤੇ?
ਇਹ ਜੀ ਪੈਦਲ ਤੁਰ ਫਿਰ ਕੇ, ਮਤਲਬ ਘਰਾਂ 'ਚ ਵੀ ਜਾ ਕੇ ਦੇ ਆਉਂਦੇ ਸੀਗੇ, ਬਾਕੀ ਇਹਨਾਂ ਦੇ ਘਰਾਂ 'ਚ ਵੀ ਲੋਕੀ ਬਹੁਤ ਆਉਂਦੇ ਸੀ ਨਸ਼ਾ ਲੈਣ ਵਾਸਤੇ। ਸੋ ਅਲੱਗ-ਅਲੱਗ ਤਰੀਕਿਆਂ ਨਾਲ ਇਹ ਸਾਰੇ ਕੰਮ ਕਰਦੇ ਸਨ।
ਹੋਮ ਡਿਲੀਵਰੀ ਤੱਕਨ ਕਰਦੇ ਸੀ।
ਬਿਲਕੁਲ ਜੀ।
ਤੇ ਇਹ ਕਿੰਨੀ ਕੁ ਕਾਮਯਾਬੀ ਮਿਲੇਗੀ, ਕਿਉਂਕਿ ਇਹ ਇਲਾਕਾ ਇਲਾਕਾ ਜਿਹੜਾ ਥੋੜ੍ਹਾ ਜਿਹਾ ਰੈਜ਼ੀਡੈਂਸ਼ੀਅਲ ਵੀ ਪੈਂਦਾ ਔਰ ਕਮਰਸ਼ੀਅਲ, ਦੋਨੋਂ ਇਲਾਕੇ ਨੇ ਇੱਕ ਤਰ੍ਹਾਂ ਦੇ।
ਦੇਖੋ ਜੀ, ਇਹੋ ਜਿਹੇ ਨਸ਼ਾ ਤਸਕਰ ਜੋ ਇੱਕ ਇੱਕ ਬੰਦਾ ਰੋਜ਼ ਚਾਰ ਪੰਜ ਸੌ ਬੰਦੇ ਤੱਕ ਨੂੰ ਨਸ਼ਾ ਵੇਚ ਸਕਦਾ ਵਾ, ਮੈਨੂੰ ਲੱਗਦਾ ਕਿ ਇੱਕ ਬੰਦੇ ਦੇ ਅੰਦਰ ਜਾਣ ਨਾਲ ਕਾਫੀ ਠੱਲ੍ਹ ਪਊਗੀ। ਅਤੇ ਜੋ ਜਦੋਂ ਦੋਨੋਂ ਪਾਸੇ ਹੀ ਹੈ ਜੀ, ਨਸ਼ਾ ਤਾਂ ਬੰਦ ਹੁੰਦਾ ਜਾਂ ਤਾਂ ਸਪਲਾਈ ਚੇਨ ਟੁੱਟੇ ਜਾਂ ਡਿਮਾਂਡ ਘਟੇ ਜੀ। ਸੋ ਇਹਨਾਂ ਦੇ ਅੰਦਰ ਜਾਣ ਨਾਲ ਸਪਲਾਈ ਚੇਨ ਟੁੱਟੂਗੀ। ਬਾਕੀ ਸਾਡੇ ਵੱਲੋਂ ਸੈਮੀਨਾਰਸ ਪ੍ਰੋਗਰਾਮ ਕਰਾਏ ਜਾਂਦੇ, ਜਿਸ ਨਾਲ ਜੋ ਡਿਮਾਂਡ ਸਾਈਡ ਜੋ ਲੋਕੀ ਇਸ ਚੀਜ਼ ਦੇ ਆਦੀ ਨੇ, ਉਹ ਇਸ ਚੀਜ਼ ਨੂੰ ਛੱਡ ਕੇ ਨੋਰਮਲ ਜੀਵਨ ਜ ਜਦੋਂ ਧਾਰਾ ਦੇ ਵਿੱਚ ਆਉਣਗੇ। ਸੋ ਮੈਨੂੰ ਲੱਗਦਾ ਕਿ ਦੋਨੋਂ ਤਰੀਕਿਆਂ ਨਾਲ ਹੀ ਨਸ਼ੇ ਨੂੰ ਕਾਫੀ ਇਸ ਚੀਜ਼ ਨਾਲ ਠੱਲ੍ਹ ਪਊਗੀ ਜੀ।
ਪਿੱਛੇ ਜਿਹੜੀ ਬਿਗ ਫਿਸ਼ ਨੇ, ਅਸੀਂ ਉਹਨਾਂ ਦੇ ਨਾਮ ਨਹੀਂ ਪੁੱਛਾਂਗੇ ਕਿਉਂਕਿ ਤੁਹਾਡੀ ਇਨਵੈਸਟੀਗੇਸ਼ਨ ਹਰਟ ਹੋ ਸਕਦੀ ਹੈ, ਉਹ ਕਿੰਨੇ ਕੁ ਲੋਕ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ?
ਦੇਖੋ ਜੀ, ਇਹਨਾਂ ਨੇ ਜੋ ਆਪਣਾ ਇੱਕ ਨਾਮ ਪਿੱਛੇ ਦਾ ਦੱਸਿਆ ਕਿ ਅਸੀਂ ਇਸ ਬੰਦੇ ਤੋਂ ਲੈ ਕੇ ਆਉਣੇ, ਮੈਨੂੰ ਲੱਗਦਾ ਕਿ ਜਦੋਂ ਉਸ ਬੰਦੇ ਨੂੰ ਕਾਬੂ ਕਰੋਗੇ, ਸਾਨੂੰ ਉਦੋਂ ਵੱਡੀ ਫਿਸ਼ ਪਿਛਲੇ ਪਾਸੇ ਲੈ ਕੇ ਜਾਊਗਾ ਕਿ ਉਹ ਕਿਸ ਤਸਕਰ ਤੋਂ ਨਸ਼ਾ ਲੈ ਕੇ ਆਉਂਦਾ।
ਹੂੰ ਹੂੰ
ਸੋ ਇਸ ਤਰੀਕੇ ਨਾਲ ਅਸੀਂ ਜੋ ਇਸ ਚੀਜ਼ ਦੀ ਜੜ੍ਹ ਆ, ਜਿੱਥੋਂ ਇਹ ਨਸ਼ਾ ਪੰਜਾਬ 'ਚ ਸ਼ੁਰੂ ਹੋਇਆ, ਉਸ ਜੜ੍ਹ ਤੱਕ ਪਹੁੰਚਾਂਗੇ ਅਤੇ ਉਸ ਬੰਦੇ ਨੂੰ ਅੰਦਰ ਕਰਕੇ ਸਾਰੀ ਸਪਲਾਈ ਚੇਨ ਬ੍ਰੇਕ ਕਰਾਂਗੇ ਜੀ।
ਥੱਲੇ ਮੁਹਿੰਮ ਚੱਲਦੀ ਰਹੇਗੀ ਇੱਦਾਂ?
ਬਿਲਕੁਲ ਜੀ, ਇਹ ਮੁਹਿੰਮ ਸਾਡੀ ਲਗਾਤਾਰ ਚੱਲਦੀ ਰਹੂਗੀ। ਜ਼ੋਰ ਸ਼ੋਰ 'ਤੇ ਸਾਡਾ ਇਸ ਚੀਜ਼ 'ਤੇ ਧਿਆਨ ਆ ਤਾਂ ਕਿ ਜੋ ਪੰਜਾਬ ਨੂੰ ਨਸ਼ੇ ਫ੍ਰੀ ਕਰਨ ਦੀ ਪੁਕਾਰ ਅਸੀਂ ਉਸ ਨੂੰ ਸਾਕਾਰ ਕਰ ਸਕੀਏ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਰਿਕਵਰੀ ਕੀਤੀ ਗਈ ਹੈ, ਤਿੰਨ ਨੌਜਵਾਨ ਕਾਬੂ ਕੀਤੇ ਗਏ ਨੇ। ਤਾਂ ਅੰਮ੍ਰਿਤਸਰ ਦੇ ਥਾਣਾ ਰਣਜੀਤ ਐਵਨਿਊ ਦੀ ਟੀਮ ਵੀ ਤੁਹਾਡੇ ਸਾਹਮਣੇ ਹੈ। ਤਾਂ ਲਗਾਤਾਰ ਰਣਜੀਤ ਐਵਨਿਊ ਦੇ ਖੇਤਰ ਦੇ ਵਿੱਚ ਜਿਸ ਤਰ੍ਹਾਂ ਦੀ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਇਹ ਪੌਸ਼ ਇਲਾਕਾ ਹੈ, ਤਾਂ ਇੱਥੇ ਘੁੰਮ ਫਿਰ ਕੇ ਜਿਹੜਾ ਹੈ ਉਹ ਸਪਲਾਈ ਕੀਤੀ ਜਾਂਦੀ ਸੀ, ਲੋਕਾਂ ਦੇ ਘਰਾਂ ਤੱਕਨ 'ਚ ਸਪਲਾਈ ਕੀਤੀ ਜਾਂਦੀ ਸੀ ਔਰ ਇੱਥੋਂ ਤੱਕ ਕਿ ਚਾਰ ਸੌ ਤੋਂ ਪੰਜ ਸੌ ਲੋਕ ਜਿਹੜੇ ਨੇ ਤਕਰੀਬਨ ਰੋਜ਼ ਇਹਨਾਂ ਦਾ ਸ਼ਿਕਾਰ ਹੁੰਦੇ ਸਨ, ਜੋ ਕਿ ਇਸ ਦਲਦਲ 'ਚ ਫਸਦੇ ਸਨ। ਤਾਂ ਉਹਨਾਂ ਨੂੰ ਦਲਦਲ 'ਚੋਂ ਬਾਹਰ ਕੱਢਣ ਵਾਸਤੇ ਕੰਮ ਕੀਤਾ ਗਿਆ ਹੈ। ਤਾਂ ਇੱਕ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਹੋਰ ਵੀ ਜਿਹੜੇ ਲੋਕ ਨੇ ਇਹਨਾਂ ਦੇ ਨਾਲ ਜੁੜੇ ਨੇ, ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਉਹਨਾਂ ਨੂੰ ਵੀ ਕਾਬੂ ਕੀਤਾ ਜਾਏਗਾ। ਤਾਂ ਇਹ ਇਸ ਚੇਨ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.